ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਚੋਰੀਆਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਚੋਰਾਂ ਨੇ ਹੁਣ ਜਮਾਂ ਹੀ ਪੁਲਿਸ ਦਾ ਡਰ ਨਹੀਂ ਰਿਹਾ। ਤੁਸੀਂ ਚੋਰਾਂ ਤੋਂ ਬਚਣ ਲਈ ਘਰ ਦੇ ਕੁੰਡੇ ਲਗਾ ਲਓਗੇ, ਬੂਹੇ ਬੰਦ ਕਰ ਲਓਗੇ, ਪਰ ਫਿਰ ਵੀ ਇਹਨਾਂ ਚੋਰਾਂ ਤੋਂ ਤੁਸੀਂ ਨਹੀਂ ਬਚ ਸਕਦੇ, ਕਿਉਂਕਿ ਹੁਣ ਚੋਰਾਂ ਨੇ ਨਵੀਂ ਸਕੀਮ ਕੱਢ ਲਈ ਹੈ। ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੱਧੀ ਰਾਤ ਨੂੰ ਇੱਕ ਚੋਰ ਆਉਂਦਾ ਹੈ, ਮੂੰਹ ਲੁਕੋ ਕੇ ਪਹਿਲਾਂ ਗਲੀ ਦੀ ਵੀ ਫੇਰੀ ਲਾਉਂਦਾ ਹੈ, ਫਿਰ ਪੂਰੀ ਤਰ੍ਹਾਂ ਰੇਕੀ ਕਰਦਾ ਹੈ, ਫਿਰ ਮੌਕਾ ਵੇਖ ਕੇ ਘਰ ਦੇ ਬਾਹਰ ਲੱਗੀ ਪਾਣੀ ਵਾਲੀ ਪਾਈਪ ਤੇ ਬਿਨਾਂ ਕਿਸੇ ਸਹਾਰੇ ਤੋਂ Spiderman ਬਣ ਜਾਂਦਾ ਹੈ ਤੇ ਪਾਈਪ ਨੂੰ ਫੜ ਕੇ ਘਰ ਦੇ ਵਿੱਚ ਦਾਖਲ ਹੋ ਜਾਂਦਾ ਹੈ। ਮੌਕੇ ਦੀਆਂ CCTV ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ 'ਚ ਵੀ ਇਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨੌਜਵਾਨ ਪਹਿਲਾਂ ਆਉਂਦਾ ਹੈ, ਆਉਣ ਤੋਂ ਬਾਅਦ ਗਲੀ 'ਚ ਫੇਰੀ ਲਾਉਂਦਾ ਹੈ, ਬਾਅਦ ਉੱਪਰ ਚੜ੍ਹਨ ਦੇ ਲਈ ਟਰਾਈ ਕਰਦਾ ਹੈ, ਜਿਸ ਦੇ ਲਈ ਉਹ ਪਹਿਲਾਂ ਘਰ ਦੇ ਬਾਹਰ ਬਣੀ ਬਾਰੀ ਦੇ ਸਹਾਰੇ ਜਾਣ ਲਈ ਟਰਾਈ ਕਰਦਾ ਹੈ ਤੇ ਉਹ ਕਾਮਯਾਬ ਨਹੀਂ ਹੋ ਪਾਉਂਦਾ। ਫਿਰ ਉਸ ਤੋਂ ਬਾਅਦ ਘਰ ਦੇ ਬਾਹਰ ਥੜੀ ਦੇ ਉੱਤੇ ਚੜ੍ਹ ਜਾਂਦਾ ਹੈ ਤੇ ਪਾਣੀ ਵਾਲੀ ਪਾਈਪ ਨੂੰ ਫੜ ਕੇ Spiderman ਵਾਂਗੂ ਘਰ ਦੀ ਦੂਸਰੀ ਮੰਜ਼ਲ ਤੇ ਚੜ੍ਹ ਜਾਂਦਾ ਹੈ ਅਤੇ ਘਰ ਦੇ ਅੰਦਰ ਦਾਖਲ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਬਜ਼ੁਰਗ ਜੋੜਾ ਰਹਿ ਰਿਹਾ ਸੀ, ਜਿਹੜਾ ਸੋ ਰਿਹਾ ਸੀ ਅਤੇ ਉਸ ਦੀ ਪਿੱਠ ਪਿੱਛੇ ਹੀ ਉਸਨੇ ਘਰ ਦੇ ਵਿੱਚੋਂ ਪਰਸ ਤੇ ਮੋਬਾਈਲ ਖੋਹ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਤੇ ਸ਼ਾਤਰ ਚੋਰ ਜਿਸ ਤਰੀਕੇ ਦੇ ਨਾਲ ਘਰ ਦੇ ਅੰਦਰ ਦਾਖਲ ਹੁੰਦਾ ਹੈ, ਉਸੇ ਤਰੀਕੇ ਦੇ ਨਾਲ ਪਾਣੀ ਵਾਲੀ ਪੈਪ ਦੇ ਸਹਾਰੇ ਨੀਚੇ ਵੀ ਉਤਰ ਹੁੰਦਾ ਹੈ ਅਤੇ ਨੀਚੇ ਉਤਰ ਕੇ ਆਰਾਮ ਦੇ ਨਾਲ ਆਪਣੀ ਜੁੱਤੀ ਪਾਉਂਦਾ ਹੈ, ਜੁੱਤੀ ਪਾ ਕੇ ਫਿਰ ਉੱਥੋਂ ਫਰਾਰ ਹੋ ਜਾਂਦਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, CCTV ਦੀਆਂ ਤਸਵੀਰਾਂ ਤੁਹਾਡੇ ਨਾਲ ਵੀ ਸਾਂਝੀ ਕਰ ਰਹੇ ਹਾਂ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਚੋਰਾਂ ਦੇ ਹੌਸਲੇ ਬੁਲੰਦ ਹੋਏ ਨੇ। ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਰ ਨਹੀਂ ਹੈ। ਘਰ ਦੇ ਵਿੱਚ ਦਾਖਲ ਹੋ ਜਾਂਦੇ ਨੇ, ਘਰ ਦੇ ਅੰਦਰ ਦਾਖਲ ਹੋ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਤੇ ਉੱਤੇ ਹੀ ਬਜ਼ੁਰਗ ਜੋੜੇ ਵੱਲੋਂ ਵੀ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਇਹ ਤਸਵੀਰਾਂ ਇਹ ਬਿਆਨ ਕਰਦੀਆਂ ਹਨ ਕਿ ਅੰਮ੍ਰਿਤਸਰ ਦੇ ਵਿੱਚ ਕਾਨੂੰਨ ਵਿਵਸਥਾ ਕਿੰਨੀ ਕੁ ਵਿਗੜੀ ਹੈ। ਤੁਸੀਂ ਵੀ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਚੋਰਾਂ ਬੇਖੌਫ ਹੋਏ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ ਤੇ ਸੜਕਾਂ ਤੇ ਬੇਖੌਫ ਘੁੰਮ ਰਹੇ ਨੇ।